ਅੱਜ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਲਾਸ਼ ਬਰਾਮਦ ਹੋਈ ਹੈ ਇਸ ਨਦੀ ਦੇ ਵਿੱਚੋਂ। ਮੌਕੇ ਤਸਵੀਰਾਂ ਦੇਖ ਲਓ ਕਿ ਉਸੇ ਲਾਸ਼ ਨੂੰ ਜਿਹੜਾ ਬਾਹਰ ਕੱਢਣ ਵਾਸਤੇ ਮੁਸ਼ੱਕਤ ਦੇ ਨਾਲ ਨੌਜਵਾਨ ਕੋਸ਼ਿਸ਼ ਕਰ ਰਹੇ ਨੇ। ਮੌਕੇ ਤੇ ਆਈ ਹੈ। ਇਸ ਤੋਂ ਪਿੱਛੇ ਥੋੜੀ ਜਿਹੀ ਪਿੱਛੇ ਜਾ ਕੇ ਆਪਾਂ ਦਿਖਾਈਏ ਤਾਂ ਇੱਕ ਗੱਡੀ ਜਿਹੜੀ ਬਰਾਮਦ ਹੋਈ ਹੈ, ਉਹ ਵੀ ਕਾਫੀ ਟੁੱਟੀ ਹੋਈ ਹੈ। ਇਸ ਪਾਣੀ ਹੈ ਕਿ ਉਹੀ ਬੰਦਾ ਹੈ ਜੋ ਉਸ ਗੱਡੀ ਸਵਾਰ ਸੀ ਜਾਂ ਕੋਈ ਕੋਈ ਹੋਰ ਬੰਦਾ ਹੈ। ਤਾਂ ਇਸ ਨੂੰ ਲੈ ਕੇ ਇਹ ਨਦੀ ਦੇ ਵਿੱਚ ਕਾਫੀ ਪਹਿਲਾਂ ਵੀ ਤੁਹਾਨੂੰ ਦੱਸਦੇ ਇੱਕ ਟੈਕਸੀ ਗੱਡੀ ਖੜੀ ਸੀ, ਜਿੱਥੇ ਕਿ ਉਸ ਦੇ ਵਿੱਚ ਇੱਕ ਕੁੜੀ ਤੇ ਨਾਲ ਇੱਕ ਨੌਜਵਾਨ ਜੋ ਅ, ਕਾਰ ਚਾਲਕ ਸੀ, ਉਹ ਵੀ ਰੁੜ ਗਿਆ ਸੀ। ਉਹਦੀਆਂ ਲਾਸ਼ਾਂ ਡੱਡੂ ਮਾਜਰਾ ਦੇ ਨਜ਼ਦੀਕ ਜਾ ਕੇ ਮਿਲੀਆਂ ਸੀ। ਟਾਂਡਾ ਪਿੰਡ ਦੇ ਇੱਕ ਪੰਚ ਤੇ ਪੰਚਣੀ, ਉਹ ਵੀ ਜਿਹੜੇ ਇਸ ਨਦੀ 'ਚ ਰੁੜੇ ਸੀ, ਜਿਸ ਜਗ੍ਹਾ ਉੱਤੇ ਤੁਸੀਂ ਇਹ ਤਸਵੀਰ ਦੇਖ ਰਹੇ ਹੋ। ਤਾਂ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ ਇਸ ਜਗ੍ਹਾ ਉੱਤੇ ਆਣ ਕੇ। ਤੁਸੀਂ ਦੇਖੋ ਕਿ ਇਹ ਲਾਸ਼ ਅਟਕੀ ਹੈ, ਤਾਂ ਉਸ ਨੂੰ ਬਾਹਰ ਕੱਢਣ ਵਾਸਤੇ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਜਗ੍ਹਾ ਦੇ ਉੱਤੇ ਕਾਫੀ ਕਰੋਪੀ ਇੱਕ ਤਰ੍ਹਾਂ ਦੀ ਮੰਨ ਸਕਦੇ ਹਾਂ ਕਿ ਇਸ ਨਦੀ ਵਿੱਚ ਅ, ਹਰ ਸਾਲ ਕਿਤੇ ਨਾ ਕਿਤੇ ਲਾਸ਼ਾਂ ਹੜ੍ਹਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਪਟਿਆਲਾ ਦੀ ਰਾਓ ਵਗਦੀ ਹੈ, ਜਿੱਥੇ ਕਿ ਉਸ ਨਦੀ ਦੇ ਵਿੱਚ ਪਹਿਲਾਂ ਵੀ ਕਾਫੀ ਵਾਰ ਲਾਸ਼ਾਂ ਹੜ੍ਹ ਕੇ ਆਈਆਂ ਨੇ। ਇਸ ਨੂੰ ਲੈ ਕੇ ਅੱਜ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਲਾਸ਼ ਬਰਾਮਦ ਹੋਈ ਹੈ ਇਸ ਨਦੀ ਦੇ ਵਿੱਚੋਂ। ਮੌਕੇ ਤਸਵੀਰਾਂ ਦੇਖ ਲਓ ਕਿ ਉਸੇ ਲਾਸ਼ ਨੂੰ ਜਿਹੜਾ ਬਾਹਰ ਕੱਢਣ ਵਾਸਤੇ ਮੁਸ਼ੱਕਤ ਦੇ ਨਾਲ ਨੌਜਵਾਨ ਕੋਸ਼ਿਸ਼ ਕਰ ਰਹੇ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਪਰ ਅਜੇ ਤੱਕ ਇਹ ਕਲੀਅਰ ਨਹੀਂ ਹੋ ਪਾਇਆ ਇਹ ਕਿਸ ਦੀ ਲਾਸ਼ ਹੈ ਤੇ ਕਿਵੇਂ ਇਸ ਜਗ੍ਹਾ ਉੱਤੇ ਹੜ੍ਹ ਕੇ ਆਈ ਹੈ। ਇਸ ਤੋਂ ਪਿੱਛੇ ਥੋੜੀ ਜਿਹੀ ਪਿੱਛੇ ਜਾ ਕੇ ਆਪਾਂ ਦਿਖਾਈਏ ਤਾਂ ਇੱਕ ਗੱਡੀ ਜਿਹੜੀ ਬਰਾਮਦ ਹੋਈ ਹੈ, ਉਹ ਵੀ ਕਾਫੀ ਟੁੱਟੀ ਹੋਈ ਹੈ। ਇਸ ਪਾਣੀ ਵਿੱਚ ਰੁੜ ਕੇ ਆਈ ਹੈ ਕਿ ਉਹੀ ਬੰਦਾ ਹੈ ਜੋ ਉਸ ਗੱਡੀ ਸਵਾਰ ਸੀ ਜਾਂ ਕੋਈ ਕੋਈ ਹੋਰ ਬੰਦਾ ਹੈ। ਤਾਂ ਇਸ ਨੂੰ ਲੈ ਕੇ ਇਹ ਨਦੀ ਦੇ ਵਿੱਚ ਕਾਫੀ ਪਹਿਲਾਂ ਵੀ ਤੁਹਾਨੂੰ ਦੱਸਦੇ ਇੱਕ ਟੈਕਸੀ ਗੱਡੀ ਖੜੀ ਸੀ, ਜਿੱਥੇ ਕਿ ਉਸ ਦੇ ਵਿੱਚ ਇੱਕ ਕੁੜੀ ਤੇ ਨਾਲ ਇੱਕ ਨੌਜਵਾਨ ਜੋ ਅ, ਕਾਰ ਚਾਲਕ ਸੀ, ਉਹ ਵੀ ਰੁੜ ਗਿਆ ਸੀ। ਉਹਦੀਆਂ ਲਾਸ਼ਾਂ ਡੱਡੂ ਮਾਜਰਾ ਦੇ ਨਜ਼ਦੀਕ ਜਾ ਕੇ ਮਿਲੀਆਂ ਸੀ ਤੇ ਟਾਂਡਾ ਪਿੰਡ ਦੇ ਇੱਕ ਪੰਚ ਤੇ ਪੰਚਣੀ, ਉਹ ਵੀ ਜਿਹੜੇ ਇਸ ਨਦੀ 'ਚ ਰੁੜੇ ਸੀ, ਜਿਸ ਜਗ੍ਹਾ ਉੱਤੇ ਤੁਸੀਂ ਇਹ ਤਸਵੀਰ ਦੇਖ ਰਹੇ ਹੋ। ਤਾਂ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ ਇਸ ਜਗ੍ਹਾ ਉੱਤੇ ਆਣ ਕੇ। ਤੁਸੀਂ ਦੇਖੋ ਕਿ ਇਹ ਲਾਸ਼ ਅਟਕੀ ਹੈ, ਤਾਂ ਉਸ ਨੂੰ ਬਾਹਰ ਕੱਢਣ ਵਾਸਤੇ ਬੜੀ ਕੋਸ਼ਿਸ਼ ਕੀਤੀ ਜਾ ਰਹੀ। ਕਾਫੀ ਬਦਬੂ ਵੀ ਮਾਰ ਰਹੀ ਹੈ। ਕਾਫੀ ਨੌਜਵਾਨ ਲੱਗੇ ਹੋਏ ਨੇ। ਇਹ ਤਸਵੀਰਾਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਇਸ ਅ, ਜਗ੍ਹਾ ਦੇ ਉੱਤੇ ਕਾਫੀ ਕਰੋਪੀ ਇੱਕ ਤਰ੍ਹਾਂ ਦੀ ਮੰਨ ਸਕਦੇ ਹਾਂ ਕਿ ਇਸ ਨਦੀ ਵਿੱਚ ਅ, ਹਰ ਸਾਲ ਕਿਤੇ ਨਾ ਕਿਤੇ ਲਾਸ਼ਾਂ ਹੜ੍ਹਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਰ ਅਜੇ ਤੱਕ ਪੁਲ ਜਿਹੜੇ ਨਾ ਬਣਨ ਕਰਕੇ ਇਸ ਜਗ੍ਹਾ ਉੱਤੇ ਇੱਦਾਂ ਦੇ ਵੱਡੇ ਹਾਦਸੇ ਜਿਹੜੇ ਵਾਪਰਦੇ ਰਹਿੰਦੇ ਨੇ। ਤਾਂ ਮੌਕੇ ਦੇਖੋ ਤੁਸੀਂ, ਜਿਹੜੀਆਂ ਆਪਾਂ ਤਸਵੀਰ ਦਿਖਾਈ ਹੈ, ਸੱਜਣ ਸਿੰਘ ਸਰਪੰਚ ਪਹੁੰਚੇ ਹੋਏ ਨੇ। ਪਹਿਲਾਂ ਵੀ ਅ, ਇਹਨਾਂ ਅ, ਸਮਿਆਂ ਦੇ ਵਿੱਚ ਹਮੇਸ਼ਾ ਸਾਥ ਦਿੰਦੇ ਨੇ। ਤਾਂ ਨਜ਼ਦੀਕ ਦੇ ਲੋਕ ਵੀ ਜਿਹੜੇ ਅ, ਦੇਖਣ ਵਾਸਤੇ ਆਏ ਹੋਏ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਲਾਸ਼ ਇਸ ਜਗ੍ਹਾ ਉੱਤੇ ਹੜ ਕੇ ਆਈ ਹੋਈ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਇਸ ਲਾਸ਼ ਨੂੰ ਮੋਰਚਰੀ ਦੇ ਵਿੱਚ ਰਖਾਉਣ ਵਾਸਤੇ ਅ, ਖਰੜ ਜੇ ਰਖਾਣਗੇ, ਤਾਂ ਮੌਕੇ ਤੇ ਜਿਹੜਾ ਕੋਈ ਵਹੀਕਲ ਮੰਗਾਇਆ ਗਿਆ ਹੈ। ਤੁਸੀਂ ਦੇਖੋ, ਬੜੀ ਮੁਸ਼ਕਲ ਦੇ ਨਾਲ ਉਸ ਨੂੰ ਲਾਸ਼ ਨੂੰ ਕੱਢਿਆ ਜਾ ਰਿਹਾ ਹੈ। ਕਾਫੀ ਬਦਬੂ ਮਾਰ ਰਹੀ ਹੈ। ਕਾਫੀ ਇਹ ਲੱਗਦਾ ਕਿ ਗਲੀ ਸੜੀ ਲਾਸ਼ ਹੈ, ਜੋ ਕਿ ਕਾਫੀ ਦਿਲ ਦਹਿਲਾਉਣ ਵਾਲੀ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਰ ਪਿੱਛੇ ਕੌਣ ਹੈ ਬੰਦਾ, ਕਿੱਥੋਂ ਰੁੜ ਕੇ ਆਇਆ, ਅਜੇ ਇਸ ਦੀ ਜ਼ਿੰਮੇ ਇਨਫੋਰਮੇਸ਼ਨ ਕੋਈ ਨਹੀਂ ਹੈ, ਜਿਸ ਨੂੰ ਲੈ ਕੇ ਗੱਡੀ ਦਾ ਕੋਈ ਨੰਬਰ ਨਹੀਂ ਹੋਇਆ। ਤਾਂ ਸੱਜਣ ਸਿੰਘ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਇਹ ਲੱਗਦਾ ਕਿ ਤੁਹਾਡੀ ਨਦੀ ਦੇ ਉੱਤੇ ਕਰੋਪੀ ਹੋਇਆ, ਹਰ ਸਾਲ ਕੋਈ ਨਾ ਕੋਈ ਲਾਸ਼ ਅ, ਮਿਲਦੀ ਹੈ, ਪੁਲ ਨਹੀਂ ਮਿਲੇ ਪਰ ਲਾਸ਼ਾਂ ਜ਼ਰੂਰ ਮਿਲ ਰਹੀਆਂ।
ਦੇਖੋ ਜੀ, ਪੁਲ ਤਾਂ ਹੁਣ ਐ ਕੰਮ ਦਾ ਸਮਾਨ ਤਾਂ ਆਇਆ ਹੋਇਆ ਪੁਲਾਂ ਦਾ, ਸ਼ੁਰੂ ਅਜੇ ਕਰਿਆ ਨਹੀਂ ਹੈਗਾ ਕਿਉਂਕਿ ਕੰਮ ਲੇਟ ਕਰਤਾ ਕਾਫੀ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਹਰ ਸਾਲ ਕੋਈ ਨਾ ਕੋਈ ਦੋ ਚਾਰ ਪੰਜ ਸੱਤ ਵਿਅਕਤੀ ਹੜ੍ਹ ਰਹੇ ਹਨ।
ਹੂੰ।
ਹੁਣ ਤੁਸੀਂ ਦੇਖਿਆ ਪਰਸੋਂ ਰਾਤ ਨੂੰ ਤੇਜ਼ ਬਰਸਾਤ ਹੋਈ ਆ, ਇਹ ਉੱਪਰੋਂ ਪਤਾ ਨਹੀਂ ਕਿੱਥੋਂ ਆਉਂਦੇ ਹੋਣੇ ਜਾਂ ਤਾਂ ਹਿਮਾਚਲ ਤੋਂ ਆਏ ਹੋਣੇ ਆ, ਉਹ ਗੱਡੀ ਰਾਹ 'ਚ ਨਦੀ 'ਚ ਫਸ ਗਈ, ਉੱਪਰੋਂ ਪਾਣੀ ਆ ਗਿਆ।
ਹਾਂਜੀ। ਹੂੰ। ਗੱਡੀ ਪਤਾ ਲੱਗਿਆ ਕਿਸੇ ਦੀ ਕਿ ਕਿ- ਕਿਹਦੀ ਹੈ?
ਗੱਡੀ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਕਦ ਖੜੀ ਆ, ਕੋਈ ਵਿੱਚੋਂ ਲੱਗਿਆ ਕਹਿੰਦਾ ਗੱਡੀ ਇੱਥੇ ਫਸੀ ਵੀ ਸੀ।
ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਪਤਾ ਲੱਗਿਆ ਵੀ ਪਾਣੀ ਆਇਆ ਵੀ ਚੱਲ ਲੰਘ ਗਈ, ਸਾਨੂੰ ਕੀ ਪਤਾ, ਹੁਣ ਪਤਾ ਲੱਗਿਆ ਵੀ ਇੱਥੋਂ ਗੱਡੀ ਕੱਢੀ ਆ ਵੀ ਗੱਡੀ ਖੜੀ ਆ।
ਹੂੰ। ਪਰਿਵਾਰ ਦੇ ਹੋਰ ਵੀ ਮੈਂਬਰ ਹੋ ਸਕਦੇ ਨੇ ਗੱਡੀ ਦੇ ਵਿੱਚ, ਤਾਂ ਇੱਕ ਲਾਸ਼ ਤਾਂ ਮਿਲ ਗਈ, ਇਹ ਵੀ ਨਹੀਂ ਪਤਾ ਲੱਗ ਰਿਹਾ ਉਸ ਗੱਡੀ ਦੇ ਚਾਲਕ ਦੀ ਹੈ ਜਾਂ ਕਿਸੇ ਹੋਰ ਦੀ ਹੈ।
ਹਾਂਜੀ, ਇਹ ਨਹੀਂ ਪਤਾ ਜੀ ਕਿਹਦੀ ਗੱਡੀ ਆ। ਗੱਡੀ ਵਾਲੇ ਹੁਣ ਇੱਥੇ ਜਿਹੜੇ ਕੱਢਣ ਆਏ ਸੀ ਨਾ, ਉਹ ਕਹਿੰਦੇ ਸੀ, ਕਹਿੰਦਾ ਗੱਡੀ ਸਾਡੀ ਆ, ਕਹਿੰਦੇ ਕਿਰਾਏ ਤੇ ਲਈ ਹੋਈ ਸੀ ਗੱਡੀ ਨਾਲ, ਮੰਗ ਵੀ ਲਈ ਸੀ ਗੱਡੀ।
ਅੱਛਾ, ਉਹ ਆ ਗਏ ਸੀ ਬੰਦੇ?
ਹਾਂ, ਬੰਦੇ ਆ ਗਏ ਸੀ, ਥਾਣੇ ਗਏ ਹੋਏ ਆ ਉਹ।
ਅੱਛਾ ਜੀ।
ਹਾਂ, ਉਹਨਾਂ ਨੇ ਗੱਡੀ ਇੱਥੇ ਹੈਡਰ ਲੈ ਕੇ ਕੱਢੀ ਮਸ਼ੀਨ, ਇਹ ਗੱਡੀ ਹੈਡਰ ਲੈ ਕੇ ਤੇ ਉਹਨਾਂ ਬਾਹਰ ਕੱਢੀ ਗੱਡੀ।
ਹਾਂ, ਹੂੰ ਹੂੰ। ਇਹ ਬੰਦੇ ਦਾ ਨਹੀਂ ਪਤਾ ਲੱਗ ਰਿਹਾ ਕੁਛ ਕਿ ਕਿੱਥੋਂ ਦਾ, ਕਿਵੇਂ ਕੋਈ?
ਬੰਦੇ ਦਾ ਦੇਖੋ ਜੀ, ਉਹਨੂੰ ਪਤਾ ਹੋਣਾ ਜੀ ਇਹਦਾ ਬੰਦਾ ਇਹ ਵੀ ਕੌਣ ਹੈ ਕੌਣ ਨਹੀਂ ਹੈ, ਕਿ ਉਹਨਾਂ ਗੱਡੀ ਮੰਗ ਕੇ ਲੈ ਕੇ ਉਹਨੂੰ ਪਤਾ ਹੋਣਾ।
ਹੂੰ। ਹੂੰ। ਪਹਿਲਾਂ ਵੀ ਤੁਹਾਡੇ ਪਿੰਡ ਦਾ ਕਾਫੀ ਵੱਡਾ ਨੁਕਸਾਨ ਹੋਇਆ ਹੈ।
ਪਹਿਲੇ ਵੀ ਸਾਡੇ ਪੰਦਰਾਂ ਵੀਹ ਵਿਅਕਤੀ ਹੜ ਗਏ, ਹਰ ਸਾਲ ਹੜਦੇ ਪੰਜ ਸੱਤ ਵਿਅਕਤੀ ਤਾਂ, ਕਿਉਂਕਿ ਇੱਧਰ ਨੂੰ ਰਸਤਾ ਸ਼ਾਰਟ ਪੈਂਦਾ, ਹਿਮਾਚਲ ਜਾਣਾ ਹੋਵੇ, ਕਸੌਲੀ ਜਾਣਾ ਹੋਵੇ, ਪੰਜੌਰ ਜਾਣਾ ਹੋਵੇ, ਇਸ ਕਰਕੇ ਵਿਚਾਰੇ ਆ ਜਾਂਦੇ ਅਣਜਾਣੇ ਵਿਅਕਤੀ ਉੱਥੇ ਨਦੀ 'ਚ ਫਸ ਜਾਂਦੇ ਆ।
ਹੂੰ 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 ਹੂੰ। ਹਾਂਜੀ। ਹੂੰ। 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 ਹਾਂਜੀ। ਹਾਂਜੀ।
ਨਦੀਆਂ ਦੇ ਪੁਲ ਲੱਗਣ ਕਾਰਨ ਇਹ ਸਾਰਾ ਹਾਦਸਾ ਹੋ ਰਿਹਾ।
ਹੂੰ। ਤਾਂ ਗ- ਜਿਸ ਤਰ੍ਹਾਂ ਹਰ ਵਾਰੀ ਇੱਦਾਂ ਦੀਆਂ ਲਾਸ਼ਾਂ ਹੜ੍ਹਨੀਆਂ, ਤਾਂ ਕਦੋਂ ਤੱਕ ਇਹ ਸਿਲਸਿਲਾ ਜਾਰੀ ਰਹੇਗਾ? ਲੱਗਦਾ ਕਿ ਜਦ ਤੱਕ ਪੁਲ ਨਹੀਂ ਲੱਗਦੇ ਉਦੋਂ ਤੱਕ ਕੋਈ ਨਾ ਕੋਈ ਇੱਦਾਂ ਦੇ ਹਾਦਸੇ ਵਾਪਰਦੇ ਰਹਿਣੇ ਨੇ।
ਦੇਖੋ, ਜਦ ਤੱਕ ਪੁਲ ਦਾ ਤਾਂ ਹਾਦਸੇ ਹੋਣੇ ਹੀ ਹੋਣੇ ਆ, ਕਿਉਂਕਿ ਪਾਣੀ ਤੇਜ਼ ਆਉਂਦਾ ਉੱਪਰ ਨਦੀ 'ਚ, ਪਤਾ ਲੱਗਦਾ ਨਹੀਂ ਹੈਗਾ, ਇੱਕ ਨਹੀਂ ਦੂਜੀ ਨਹੀਂ ਬੰਦਾ ਫਸ ਜਾਂਦਾ।
ਹੂੰ। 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 ਇਹ ਬੀਤੇ ਦਿਨੀ ਜਿਹੜੀ ਬਾਰਿਸ਼ ਪਈ ਉਸ ਕਾਰਨ ਜਿਹੜਾ ਪਾਣੀ ਆਇਆ ਉਸ ਦੇ ਵਿੱਚ ਹਾਲੇ ਰੋੜੀ ਲੱਗਦੀ।
ਹਾਂਜੀ ਹਾਂਜੀ, ਜਿਹੜਾ ਪਰਸੋਂ ਬਰਸਾਤ ਰਾਤ ਨੂੰ ਪਈ ਹੈ ਨਾ ਇੱਕ ਡੇਢ ਵਜੇ, ਉਸ ਟਾਈਮ ਹੋਇਆ ਇੱਕ ਹਾਦਸਾ।
ਹਾਂ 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 ਹਾਂ। ਅੱਛਾ, ਤੁਹਾਡੇ ਤਾਂ ਪਰਿਵਾਰਾਂ ਨੂੰ ਬੜਾ ਖਤਰਾ ਹੋਣਾ ਕਿਉਂਕਿ ਤੁਸੀਂ ਬਾਜ਼ਾਰ ਵੀ ਜਾਣਾ, ਨਵਾਂ ਗਰਾਉਂ ਵੀ ਜਾਣਾ, ਕਿਸੇ ਨੇ ਵੈਸੇ ਸੁੱਖ ਦੁੱਖ ਦੇ ਵਿੱਚ ਜਾਣਾ ਹੁੰਦਾ ਹੈ, ਤਾਂ ਬਾਰਿਸ਼ਾਂ ਦਾ ਪਾਣੀ ਇਸ ਤਰੀਕੇ ਨਾਲ ਆ ਗਿਆ, ਫਿਰ ਉਹੀ ਖਤਰਾ ਤੁਹਾਡੇ ਵਾਸਤੇ ਤਾਂ।
ਦੇਖੋ, ਸਾਡੇ ਕੋਲ ਤਾਂ ਖਤਰਾ ਤਾਂ ਹਰ ਟਾਈਮ ਖੜਿਆ, ਕਿਉਂਕਿ ਬਰਸਾਤ ਜਿਹੜੇ ਚਾਰ ਤਿੰਨ ਮਹੀਨੇ ਹੈਗੇ ਆ, ਖਤਰਾ ਸਾਡੇ ਕੋਲ ਖੜੀ ਖੜਿਆ।
ਹਾਂ। ਹਾਂਜੀ। ਹੂੰ।
ਪਰ ਹੁਣ ਅਸੀਂ ਚਲੋ ਫਿਰ ਵੀ ਤੁਹਾਨੂੰ ਪਤਾ ਵੀ ਪਾਣੀ ਆ ਕੇ ਰੁਕ ਜਾਂਦੇ ਆ ਸਾਡੇ ਬੰਦੇ।
ਹਾਂਜੀ। ਹਾਂਜੀ।
ਹੁਣ ਬਾਹਰ ਦੇ ਵਿਅਕਤੀ ਨੂੰ ਅਸੀਂ ਕਿੱਦਾਂ ਰੋਕੀਏ, ਕਿਉਂਕਿ ਰਾਤ ਨੂੰ ਰੋਡ ਚੱਲਦਾ, ਇਸ ਕਰਕੇ ਹੁਣ ਕਹੀ ਤਾਂ ਕਹਿ ਵੀ ਦਿੰਦੇ ਬਾਈ ਨਾ ਜਾਓ, ਅਸੀਂ ਬੋਰਡ ਵੀ ਲਿਖ ਕੇ ਲਾਏ ਹੋਏ ਆ।
ਹਾਂ। ਬਿਲਕੁਲ ਬਿਲਕੁਲ। ਅੱਛਾ, ਬੋਰਡ ਲਾਏ ਹੋਏ ਆ?
ਹਾਂ, ਬੋਰਡ ਲਾਏ ਹੋਏ ਵੀ ਨਦੀ ਵਿੱਚ ਨਾ ਵੜਨਾ, ਪਰ ਫਿਰ ਵੀ ਲੋਕ ਹਟਦੇ ਨੂੰ ਕੀ ਕਰੀਏ?
ਹੂੰ। ਹੂੰ। ਤਾਂ ਇਹਦਾ ਪਤਾ ਕੀਤਾ ਜਾ ਰਿਹਾ ਬੰਦੇ ਦਾ ਕੁਛ ਕੋਈ ਤੁਹਾਡੇ ਇਲਾਕੇ ਦਾ ਜਾਂ ਕਿਸ ਤਰ੍ਹਾਂ?
ਪਤਾ ਜੇ ਸਾਡੇ ਇਲਾਕੇ ਦਾ ਬੰਦਾ ਨਹੀਂ ਹੈ ਜੀ ਇਹ, ਬੰਦੇ ਬਾਹਰ ਦੇ ਗੱਡੀ ਕਹਿੰਦਾ ਇੱਥੇ ਪਤਾ ਨਹੀਂ ਲੁਧਿਆਣੇ ਦੇ ਕਿੱਥੇ ਦੱਸ ਰਹੇ ਆ, ਉੱਥੇ ਦੇ ਮਾਲਕ ਆ, ਉਹ ਆਏ ਹੋਏ ਬੰਦੇ ਆਏ ਹੋਏ ਨਾ, ਕੱਢ ਲਈ ਗੱਡੀ।
ਤੁਹਾਡੇ ਇਲਾਕੇ ਦਾ ਨਹੀਂ? ਅੱਛਾ, ਉਹ ਆ ਗਏ ਸੀ ਬੰਦੇ ਗੱਡੀ ਦੇ ਮਾਲਕ? ਅੱਛਾ, ਗੱਡੀ ਕੱਢ ਲਈ।
ਹਾਂ, ਕੱਢ ਲਈ ਉਹਨਾਂ ਗੱਡੀ, ਸਾਈਡ ਲੈ ਕੇ ਨਾ ਉਹਤੇ ਬਰਾਦਰੀ ਵਿੱਚ ਮਸ਼ੀਨ ਦੂਜੀ ਹੁੰਦੀ ਆ ਸਿੱਪ ਦੇ ਉੱਪਰ, ਤੇ ਹੁਣ ਇਹ ਪਤਾ ਲੱਗਿਆ ਲਾਸ਼ ਪਈ।
ਅੱਛਾ। ਹੂੰ ਹੂੰ।
ਕਹਿੰਦਾ ਉਹ ਕਹਿੰਦਾ ਉਹ ਤਾਂ ਐਂ ਸੋਚਦੇ ਵੀ ਬੰਦੇ ਮੁੰਡਾ ਕੁੜੀ ਸੀ ਕਹਿੰਦਾ ਵਿੱਚੋਂ, ਉਹ ਭੱਜ ਗਏ ਕਹਿੰਦਾ ਵੀ ਸਾਡੀ ਵੀ ਸਾਡੀ ਗੱਡੀ ਛੱਡ ਕੇ ਭੱਜ ਗਏ, ਸਾਡੀ ਗੱਡੀ ਸਾਨੂੰ ਜੀ ਪੀ ਐਸ ਗੱਲ ਡੋਲੀ ਕਹਿੰਦਾ।
ਅੱਛਾ ਜੀ। ਅੱਛਾ, ਗੱਡੀ ਛੱਡ ਕੇ ਭੱਜ ਗਏ। ਪਰ ਇਹ ਵੀ ਨਹੀਂ ਪਤਾ ਹੋ ਸਕਦਾ ਕਿ ਉਹੀ ਮੁੰਡਾ ਕੁੜੀ, ਉਹਨਾਂ ਵਿੱਚੋਂ ਮੁੰਡੇ ਦੀ ਲਾਸ਼ ਹੋਏ ਹੋਏ।
ਇਹ ਨਹੀਂ ਪਤਾ ਜੀ ਹੁਣ, ਇਹ ਤਾਂ ਦੇਖੋ ਹੀ ਦੱਸਣਗੇ ਹੁਣ ਜੇ ਗੱਡੀ ਮੰਗ ਕੇ ਲਿਆਏ ਉਹਨੂੰ ਪਤਾ ਹੋਣਾ।
ਹੂੰ। ਹੂੰ ਹੂੰ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਦਾ ਸੱਜਣ ਸਿੰਘ ਸਰਪੰਚ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਵੀ ਇਸੇ ਨਦੀਆਂ ਦੇ ਵਿੱਚ ਕਾਫੀ ਅ, ਬਾਹਰ ਜਿਹੜੇ ਰੁੜੀਆਂ ਨੇ, ਗੱਡੀਆਂ ਵੀ ਰੁੜੀਆਂ ਨੇ, ਅ, ਨੌਜਵਾਨ ਵੀ ਰੁੜੇ ਨੇ, ਤਾਂ ਇਸ ਨੂੰ ਲੈ ਕੇ ਪਿਛਲੇ ਸਾਲ ਵੱਡੇ ਹਾਦਸੇ ਵਾਪਰੇ ਸੀ, ਜਿਸ ਨੂੰ ਲੈ ਕੇ ਸਰਕਾਰਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਕਿ ਅਸੀਂ ਆਉਂਦੇ ਸਾਲ ਤੱਕ ਪੁਲ ਲਾ ਦਾਂਗੇ। ਪੁਲਾਂ ਦਾ ਕੰਮ ਸ਼ੁਰੂ ਵੀ ਹੋਇਆ, ਪਰ ਬਹੁਤ ਲੇਟ ਹੋਇਆ, ਜਿਸ ਨੂੰ ਲੈ ਕੇ ਇਸ ਬਰਸਾਤ ਦੇ ਵਿੱਚ ਵੀ ਸਭ ਤੋਂ ਪਹਿਲੀ ਬਰਸਾਤ ਦੇ ਵਿੱਚ ਇਦਾਂ ਦੀ ਖਬਰ ਆਉਣੀ ਬਹੁਤ ਮੰਦਭਾਗੀ ਹੈ। ਅ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਕਿ ਜੋ ਵੀ ਲੋਕ ਇਸ ਪਾਸੇ ਜਾਂਦੇ ਨੇ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਨਦੀ ਆਪਣੇ ਪਾਣੀ ਵਿੱਚ ਬਹਾ ਕੇ ਨਾ ਲੈ ਕੇ ਜਾਵੇ। ਤੁਸੀਂ ਦੇਖੀ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਸਰ, ਅ, ਪੁਲ- ਥਾਣੇ ਤੋਂ ਤੁਸੀਂ ਹੋ ਜੀ?
ਹਾਂਜੀ।
ਅੱਛਾ, ਕਦੋਂ ਪਤਾ ਲੱਗਿਆ ਜੀ ਇਸ ਬਾਰੇ?
ਸਾਨੂੰ ਜੀ ਡੇਢ ਘੰਟੇ ਪਹਿਲਾਂ ਇਤਲਾਹ ਆਈ ਸੀਗੀ ਕਿ ਵੀ ਇੱਦਾਂ ਇੱਦਾਂ ਆਪਣੇ ਪਟਿਆਲੇ ਦੀ ਰਾਓ ਦੀ ਨਦੀ 'ਚ ਡੈੱਡ ਬੋਡੀ ਮਿਲੀ ਹੈ।
ਹਾਂਜੀ। ਅੱਛਾ ਜੀ।
ਤਾਂ ਉੱਥੇ ਮੌਕੇ 'ਤੇ ਆਏ ਜੀ।
ਅੱਛਾ, ਗੱਡੀ ਦਾ ਜਿਹੜੀ ਗੱਡੀ ਮਿਲੀ ਪਿੱਛੇ, ਉਹਦਾ ਪਤਾ ਲੱਗਿਆ ਕੁਝ ਕਿੱਥੇ ਦੀ ਸੀ?
ਨਹੀਂ ਜੀ, ਹਲੇ ਤਫਤੀਸ਼ ਜਾਰੀ ਹੈ ਜੀ। ਜੋ ਵੀ ਤਫਤੀਸ਼ ਸਾਹਮਣੇ ਆਉਂਦੀ।
ਇਸ ਬੰਦੇ ਦਾ ਕੁਝ ਪਤਾ ਲੱਗਿਆ ਹੋਵੇ?
ਨਹੀਂ ਜੀ, ਹਲੇ ਕੁਛ ਨਹੀਂ।
ਗੁੰਮਸ਼ੁਦਗੀ ਦੀ ਕੋਈ ਅ, ਹੋਏ ਤੁਹਾਡੇ?
ਸਾਡੇ ਕੋਲ ਇੱਦਾਂ ਇੱਦਾਂ ਦੀ ਕੋਈ ਇਤਲਾਹ ਨਹੀਂ ਆਈ ਜੀ ਗੁੰਮਸ਼ੁਦਗੀ ਦੀ।
ਕਿੱਥੇ ਰਖਾਇਆ ਜਾ ਰਿਹਾ ਹੁਣ ਮੋਰਚਰੀ ਚ ਇਹਨੂੰ?
ਇਹਨੂੰ ਖਰੜ ਮੋਰਚਰੀ 'ਚ ਰਖਾਵਾਂਗੇ ਜੀ, ਸਿਵਲ ਹਸਪੀਟਲ 'ਚ।
ਖੜੀ ਮੋਰਚਰੀ ਦਿਖਾਇਆ ਜਾ ਨਜ਼ਦੀਕ ਦੇ ਥਾਣਿਆਂ ਨਾਲ ਕੋਈ ਰਾਬਤਾ ਕੀਤਾ ਜਾ ਰਿਹਾ ਕਿ ਉਹਨਾਂ ਕੋਲ ਗੁੰਮਸ਼ੁ
ਸਰ, ਹਲੇ ਤਾਂ ਤਫਤੀਸ਼, ਹਲੇ ਤਾਂ ਪਤਾ ਲੱਗਿਆ ਜੀ, ਅੱਗੇ ਜਿਹੜੀ ਵੀ ਤਫਤੀਸ਼ ਸਾਹਮਣੇ ਆਉਂਦੀ ਹੈ।
ਹਾਲਤ ਕਾਫੀ ਖਰਾਬ ਲੱਗ ਰਹੀ, ਬਦਬੂ ਮਾਰ ਰਹੀ।
ਕਾਫੀ ਖਰਾਬ ਹੈ ਜੀ।
ਕਿੰਨੇ ਕੁ ਦਿਨਾਂ ਦੀ ਲੱਗਦੀ ਹੈ ਕਿ ਰੁੜੀ ਹੋਈ ਕੁਛ ਹੈ ਅੰਦਰ?
ਹੋਣਾ ਸਰ, ਇੱਕ ਦੋ ਦਿਨ ਤਾਂ ਹੋਏ ਗਿਆ ਹੋਣਾ ਜੀ।
ਇੱਕ ਦੋ ਦਿਨ ਕਾਫੀ ਗਲੀ ਸੜੀ ਲਾਸ਼ ਹੈ।
ਹਾਂਜੀ, ਗਲੀ ਬਿਲਕੁਲ।
ਬਿਲਕੁਲ, ਤੁਸੀਂ ਦੇਖੋ ਕਿ ਅ, ਪੁਲਿਸ ਪ੍ਰਸ਼ਾਸਨ ਵੀ ਆਪਣੇ ਤੌਰ ਤੇ ਕੋਸ਼ਿਸ਼ ਕਰ ਰਿਹਾ ਹੈ ਉਸ ਲਾਸ਼ ਨੂੰ ਕਢਵਾਉਣ ਵਾਸਤੇ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਜਿਹਦੇ ਨਾਲ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।